ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਦਾਸ ਭਾਈ ਸੁਖਨ ਸਿੰਘ ਪਗਵਾਰਾ ਬੜੀ ਆਰਤੀ ਦੰਨੂ ਟਕਸਾਲ ਸਖ ਚੱਥੇ ਬੰਨੀਆਂ ਦਾਗੂ ਤੇ ਸਮਾ ਉਗਾ ਸਮਾਸੇ ਵੀ ਇਸ ਮਾਂ ਚਾਰੇ ਗੋਇੰਦ ਦੇ ਵਿੱਚ ਕੀ ਮਾਮਲਾ ਇਹ ਵੱਡੇ ਭਰਾ ਸੀਗੇ ਤੇ ਗਲੀਆਂ ਸੜੀਆਂ ਸਬਜ਼ੀਆਂ ਲੈ ਕੇ ਆਉਂਦੇ ਸੀਗੇ ਉਹਨਾਂ ਵਿੱਚ ਜੋ ਗੰਦ ਮੰਦ ਹੁੰਦਾ ਸੀਗਾ ਉਹ ਵੀ ਨਾਲ ਲੈ ਕੇ ਆਉਂਦੇ ਸੀ ਇਹਨੇ ਤੇ ਡੰਪ ਬਣਾਏ ਹੋਏ ਆ ਸੀ ਤੇ ਮਾਤਾ ਜੀ ਵੀ ਦੁਖੀ ਸੀ ਉਹਨਾਂ ਦੀ ਬੇਟੀ ਖੜੀ ਆ ਉਹ ਵੀ ਬਹੁਤ ਦੁਖੀ ਸੀ ਇਹਨਾਂ ਨੂੰ ਕਈ ਗਰੀ ਅਸੀਂ ਸਮਝਾਉਣ ਦੀ ਕੋਸ਼ਿਸ਼ ਕਰੀ ਪੰਚਾਇਤ ਦੇ ਥਰੂ ਵੀ ਪੁਲਿਸਿਕਲ ਪਰਚਾਏ ਪਰ ਨਾ ਮੰਨੇ ਅੱਜ ਤੇ ਵੱਡਾ ਐਕਸ਼ਨ ਹੋਇਆ ਅੱਜ ਪੰਚਾਇਤ ਦੇ ਨਾਲ ਨਾਲ ਬੀਡੀਪੀਓ ਦੇ ਮੁਲਾਜ਼ਮ ਐਸਡੀਐਮ ਸਾਹਿਬ ਦੇ ਉਹ ਸਤਕਾਰਯੋਗ ਪੁਲਿਸ ਪ੍ਰਸ਼ਾਸਨ ਤੇ ਦੂਸਰੇ ਇਖਤਿਆਰ ਦੇ ਵਿੱਚ ਤੇ ਮਾਨੂਪੁਰ ਤੋਂ ਟੀਮ ਆਈ ਹੈ ਡਾਕਟਰਾਂ ਦੀ ਇਹਨਾਂ ਨੇ ਕਿਹਾ ਕਿ ਇਹ ਬਿਮਾਰੀਆਂ ਦਾ ਖ ਖਦਸਾ ਹੈ ਪਰ ਇਹਦੇ ਨਾਲ ਅਸੀਂ ਇੱਕ ਗੰਭੀਰ ਅਪੀਲ ਕਰਦੇ ਆਂ ਕਿ ਇਹੋ ਜਿਹਾ ਗੰਦੇ ਮੁੜ ਕੇ ਨਹੀਂ ਲਊਗਾ ਅੱਜ ਤੌਬਾ ਕੀਤੀ ਹੈ ਇਹ ਲੋਕੋ ਜਿਗਲੀ ਕਾਰਵਾਈ ਹੋ ਲੂਗੀ ਤੁਹਾਡਾ ਭਰਾ ਹੈ ਤੁਸੀਂ ਕਿਹਦੇ ਰੋਕ ਬਹੁਤ ਜ਼ਿਆਦਾ ਮੈਂ ਐਪਲੀਕੇਸ਼ਨਾਂ ਵੀ ਦਿੱਤੀਆਂ ਪੁਲਿਸ ਦੇ ਕੋਲ ਮੈਂ ਖੁਦ ਪੰਚਾਇਤ ਦੀਆਂ ਮਿੰਟਾਂ ਵੀ ਕਰੀਆਂ ਤੇ ਉਹ ਉਲਟਾ ਉਲਟਾ ਬੋਲਦਾ ਸੀਗਾ ਜਦੋਂ ਕੋਈ ਬੋਲਦਾ ਸੀ ਉਹ ਕਹਿੰਦਾ ਸੀ ਮੈਂ ਸਰਕਾਰੀ ਮੁਲਾਜ਼ਮ ਹਾਂ ਤੁਸੀਂ ਮੈਨੂੰ ਕਿਵੇਂ ਰੋਕ ਲੇਂਗੇ ਉਹ ਇਹ ਬਾਜ਼ਾਰ ਚੋਂ ਜੋ ਗੜੀਆਂ ਸੜੀਆਂ ਸਬਜ਼ੀਆਂ ਨੇ ਕਿਵੇਂ ਕਿਤੇ ਨੌਕਰੀ ਵੀ ਕਰਦੇ ਆ ਨਹੀਂ ਨੌਕਰੀ ਕੋਈ ਨਹੀਂ ਕਰਦਾ ਇਹਨੇ ਪਸ਼ੂ ਰੱਖੇ ਨੇ ਪਸ਼ੂਆਂ ਦਾ ਬਹੁਤ ਬੁਰਾ ਹਾਲ ਹੈ ਮੈਂ ਇੱਥੇ ਤੁਹਾਡੇ ਮੀਡੀਆ ਨੂੰ ਇੱਕ ਅਪੀਲ ਜ਼ਰੂਰ ਕਰਨੀ ਚਾਹੁੰਦਾ ਵੀ ਜਿੱਥੇ ਵੀ ਕਿਤੇ ਕਿਸੇ ਨੇ ਪਸ਼ੂ ਰੱਖੇ ਨੇ ਉੱਥੇ ਡਾਕਟਰਾਂ ਦਾ ਤੇ ਪ੍ਰਸ਼ਾਸਨ ਦਾ ਜਰੂਰ ਇੱਕ ਸਹਿਯੋਗ ਬਣਦਾ ਕਿ ਉੱਥੇ ਦੇ ਪਸ਼ੂਆਂ ਦੇ ਹਾਲਾਤ ਦੇਖੇ ਜਾਣ ਕੀ ਉਹ ਰੱਖਣ ਦੇ ਯੋਗ ਹੈ ਜਾਂ ਨਹੀਂ ਇੱਕ ਮਨੁੱਖੀ ਤਸ਼ੱਦਦ ਵੀ ਆਪਾਂ ਇਸ ਨੂੰ ਮੰਨਦੇ ਆ ਕਿ ਇਹ ਮੇਰੀ ਵੈਗਲੈਂਡ ਤੋਂ ਬਾਅਦ ਉੱਥੇ ਦੇ ਜਰੂਰ ਕੈਮਰਾ ਮਰਿਓ ਉਹ ਇੱਕ ਪੱਕ ਲਿਆ ਜਾਵੇ ਕਿਉਂਕਿ ਜੋ ਇਹਨਾਂ ਦੇ ਨਾਲ ਇੱਕ ਇਨਸਾਨੀਅਤ ਦੇ ਨਾਤੇ ਕਿਉਂਕਿ ਪਸ਼ੂਆਂ ਨਾਲ ਵੀ ਜੋ ਦੁਰਭਿਆਰ ਹੁੰਦਾ ਜਿਹੜਾ ਇਹਨਾਂ ਨੂੰ ਵਿਚਾਰਿਆਂ ਨੂੰ ਉਜਾਦ ਕੀਤਾ ਜਾਵੇ ਸਾਫ ਪੈਂਦਾ ਸਾਫ ਪੈ ਜਾਂਦਾ ਉਹ ਚੀਜ਼ ਉਹਨੇ ਕਿੱਥੇ ਲੈ ਕੇ ਜਾਂਦਾ ਇਸ ਕੋਲ ਉਹਨੇ ਪਲਾਟ ਦੇ ਵਿੱਚ ਲੈ ਕੇ ਜਾਂਦਾ ਇਹਨੇ ਪਲਾਟ ਦੇ ਵਿੱਚ ਮੇਤੋ 10 ਦਿਨ ਲਏ ਨੇ ਜਿਹੜਾ ਮੇਰਾ ਖੁਦ ਆਪਣਾ ਪਲਾਟ ਹੈ ਉਹਦੇ ਵਿੱਚ ਛਾਂਟੀ ਕਰਕੇ ਵੇਚ ਦੂਗਾ ਜਿਹੜਾ ਬਾਕੀ ਹੋਊਗਾ ਉਹ ਕਵਾੜਾ ਕੂੜੇ ਦੇ ਢੇਰ ਤੇ ਚਲਾ ਜਾਊਗਾ ਕਿਸੇ ਪਿੰਡ 'ਚ ਜਾਂ ਬਾਹਰ ਨਹੀਂ ਜੀ ਬਾਹਰ ਹੈ ਕੀ ਨਾਮ ਹੈ ਮਹਤੁਲਵਿੰਦਰ ਸਿੰਘ ਹੈ ਜੀ ਸਰਪੰਚ ਜੀ ਮੇਰੇ ਦੋਹਰੇ ਇੱਕੀ ਮਾਮਲਾ ਹੈ ਅੱਜ ਬੜਾ ਇਹ ਮਾਮਲਾ ਦਾ ਇਹ ਹੋਇਆ ਜੀ ਪਹਿਲਾਂ ਇਹਨਾਂ ਨੂੰ ਕਿਹਾ ਕਈ ਵਾਰ ਕਿਹਾ ਨਾ ਵਿਚਾਕ ਲਾਉਂ ਜਾਕ ਲਾ ਨਾ ਇਹ ਨਹੀਂ ਮੰਨੇ ਹੁਣ ਆਪਾਂ 올ਰੀਡੀ ਸਾਰੇ ਮਹਿਕਮਾ ਨੂੰ ਪੈਸੇ ਦਾ ਮਤੇ ਪਾ ਕੇ ਦਿੱਤੇ ਨੇ ਉਸ ਤੋਂ ਬਾਅਦ ਖੁੰਡੀ ਕਰਵਾਈ ਹੋ ਰਹੀ ਹੈ ਸਾਡਾ ਜੀ ਹੋਣਾ ਨਹੀਂ ਇਹ ਇਹ ਹੈ ਕਿ ਸੀਗਾ ਜੀ ਇੱਥੇ ਘਰ ਸੀਗਾ ਹਾਂ ਇਹ ਘਰ ਆਈ ਅੰਦਰ ਮਾਦਾ ਰਹਿ ਜੇ ਤੁਸੀਂ ਮਿਲ ਕੇ ਪਹਿਲਾਂ ਮਤਲਬ ਮਾਦਾ ਬੈਠੇ ਬੇਟੀ ਹੋ ਦੀ ਕੀ ਆ ਬਰਤਨਾਂ ਲਈ ਤੁਹਾਡੇ ਘੰਰੋਂ ਨਕੀ ਕਹਿੰਦਾ ਪਰਵਾਰਿਕ ਮੈਂਬਰ ਮਦਦ ਕਰੀ ਚਕਾ ਮਾਤਾ ਨਹੀਂ ਵੜਾ ਜੁਰ ਭਾਈ ਵੀਨ ਚਕਾ ਕੇ ਸਾਫ ਕਰਾਉਂਦੇ। ਥੋੜਾ ਬਹੁਤ ਧੰਨਵਾਦ ਜੀ ਰੋਜ਼ ਲਈ ਚੱਕਰਾ ਗਸਤ ਕੀ ਹੈ ਕਿ ਕਿਸੇ ਦੇ ਮੰਗਣਾ ਜੀ ਪਲਾਸਟਰ ਕਰੋ ਕਰੇਡ ਅੱਲੀਆ ਖੱਲੇ ਕੀ ਜੀ ਨਹੀਂ ਜੀ ਬਾਜ਼ਾਰ ਚ ਰਬਦਾ ਸਾਰੀਆਂ ਇੱਥੇ ਨੇ ਜੀ ਕੁਝ ਵੀ ਲੈ ਸਕਦੇ ਹੋ ਕੋਈ ਜੀ ਦੇ ਲੋ ਸਭ ਚੀਜ਼ਾਂ ਮਿਲਣੇ ਨੇ ਪਰ ਇੱਥੇ ਅੰਦਰ ਕੁਝ ਅੱਖਾ ਕਰਨ ਦਾ ਕੀ ਕਰਾਂ ਉਹ ਤਾਂ ਨਹੀਂ ਜੀ ਬਸ ਅਮਲ ਤੋਂ ਹੀ ਮੈਂ ਪੜ੍ਹ ਕੇ ਸਮਝਦਾ ਵੀ ਦਿਮਾਗ ਨੂੰ ਥੋੜਾ ਜਿਹਾ ਫੈਦਲਾ ਦਾ ਕਰਕੇ ਕਰਦਾ ਪਰ ਇਦਾਂ ਚਾਹੀਦਾ ਨਹੀਂ ਜਿਵੇਂ ਇਹਦੇ ਘਰ ਪਰਿਵਾਰ ਰਹੇ ਰਿਹਾ ਵੀ ਇਹਦੇ ਭਾਈ ਨੇ ਵੀ ਸਮਝਾਇਆ ਪਹਿਲਾਂ ਵੀ ਇਹ ਛੱਡ ਦਿੱਤੋ ਗਮਾ ਉਹਨਾਂ ਨੇ ਵੀ ਵਲ ਐਪਲੀਕੇਸ਼ਨ ਦਿੱਤੀ ਤੇ ਪਰੇ ਖੰਦੇ ਨੇ ਜੀ ਇਹੋ ਬੰਦਾ ਕਹੇ ਹੁਣ ਬਹੁਤ ਜਾਨੀ ਆਧਾ ਅੱਖ ਕੇ ਕੰਮ ਕਰਿਆ ਜੀ ਅਜੇ ਰਸਪਾਉ ਦਾ ਕਿਉਂਕਿ ਸਾਰਾ ਪਿੰਡ ਤਾਂ ਜੀ ਲੰਗਦਾ ਦੀ ਇਤੋਂ ਪੋਲੂਸ਼ਨ ਤੋਂ ਬਹੁਤ ਜ਼ਿਆਦਾ ਸਮੈਲ ਹੁੰਦੀ ਜਦੋਂ بارش ਹੋ ਜਾਂਦੀ ਦੀ ਉਦੋਂ ਬਹੁਤ ਜ਼ਿਆਦਾ ਗੰਦੀ ਸਮੈਲ ਆਉਂਦੀ ਦੀ ਇਹ ਡੰਗਰਾਂ ਦਾ ਦੁੱਧ ਇਹ ਦੁੱਧ ਕੋ ਰੋਧ ਨਹੀਂ ਲੈਂਦੇ ਪੀਂਦਾ ਨਹੀਂ ਕੋਈ ਕੁਝ ਸੋ ਇੱਕ ਹੀ ਸਮੇਂ ਤੋਂ ਐਸੇ ਇਕੱਠਾ ਕਰ ਰਹੇ ਦੀ ਮੇਰੀ ਲੋਰੀ ਦਾ ਮੈਨੂੰ ਇੱਥੇ ਕੰਦਾਜਾ ਵੀ 10 ਸਾਲ ਤੋਂ ਪਹਿਲੇ ਤੋਂ ਇਹ ਗੱਲ ਹੈ ਜੀ ਉੱਧੇ ਉਦਾਸ ਤੇ ਵੀ ਸਾਡਾ ਰਵਿਸ਼ 13 15 ਸਾਲਾਂ ਆਸ ਮਾਂ ਵੀ ਚੱਕੀ ਆ ਪਹਿਲਾ ਪਹਿਲਾ ਵਾਰ ਇਹ ਥੋੜਾ ਜਿਹਾ ਲਖਣਾ ਲੋਕ ਲਈ ਲੇ ਗਾਂ ਚੱਕੇ ਤਾਂ ਉਹ ਚੀਜ਼ ਮਿਲ ਗਈ ਵਰਤਾਂ ਵਾਲੀ ਘਰੇ ਉਹ ਲਿਆਉਂਦੀ ਪਰ ਹੁਣ ਤਾਂ ਇਹ ਕਹਿੰਦਾ ਵੀ ਮੈਂ ਮਿਊਸਪਲ ਕਮੇਟੀ ਦੇ ਵੀ ਮੈਨੂੰ ਦਿੱਤੀ ਆ ਵੀ ਕੋਈ ਪਰਮਿਸ਼ਨ ਵੀ ਤੁਝੱਕ ਲੈ ਕੇ ਜਾਇਆ ਕਰ ਵੀ ਮੈਂ ਉਤਤਮ ਮੁਰਾਜਮਾ ਜੀ ਮਿਊਸਪਲ ਕਮੇਟੀ ਦਾ ਜਿਹੜੀ ਮੈਨੂੰ ਹੀ ਇਹ ਲਗਾਈ ਹੈ ਪਤਾ ਨਹੀਂ ਹੁਣ ਮਿਊਸਪਲ ਕਮੇਟੀ ਵਾਲੇ ਚਾਹ ਰਹੇ ਨੇ ਪਰ ਇਹ ਡੰਪਰੀ ਬੜਾ ਜੀ ਇਹ ਤਾਂ ਲੈ ਆ ਕੇ ਇੱਥੇ ਤੋਂ ਸਾਹਮਣੇ ਦੇ ਕੋਲ ਕੰਨਾ ਜਮਾ ਕਰ ਲਿਆ ਮਾਲ ਜੀ ਨਾ ਇਹਨ ਇੱਕ ਦੋ ਵਾਰ ਅਸੀਂ ਜਾ ਕੇ ਪਹਿਲਾਂ ਵੀ ਛੱਡਿਆ ਹੈ ਫਿਰ ਕਹਿੰਦਾ ਹੁਣ ਪਹਿਲਾਂ ਜਦੋਂ ਟੋਬੇ ਦੇ ਅਪ੍ਰੈਲ ਚ ਸਫਾਈ ਕਰੀਆ ਉਦੋਂ ਮੈਂ ਕਹਿੰਦਾ ਸੀ ਕਹਿੰਦਾ ਵੀ ਮੈਂ ਚੱਕ ਕੇ ਸਾਫ ਕਰ ਦੰਦਾ ਇਹ ਫਿਰ ਅੱਜ ਸਾਰਾ ਚੱਕਾਇਆ ਜਾਊਗਾ ਜੀ ਜੀ ਸਾਰਾ ਜਗ੍ਹਾ ਸਾਫ ਕਰਾਇਆ ਜਾਊਗਾ ਹਾਂ ਜੀ ਉਹ ਕਰ ਲਿਆ ਦਵਾ ਇਹ ਦੇਖਦੇ ਆ ਅੱਜ ਜਿੰਨਾ ਚੱਕੋਗਾ ਅੱਜ ਬਾਕੀ ਜਿੰਨੇ ਚੱਕਾਂਗੇ ਠੀਕ ਜਿੰਨੇ ਅੱਜ ਚੱਕ ਲਿਆ ਭਰੇਗੇ ਅਮਨੇ ਭਰਾਂਗੇ ਹੋ ਗਿਆ ਚੱਕੜਾ ਹੀ ਬਹੁਤ ਗਰਮੀ ਬਹੁਤ ਆ ਜੀ ਲੇਬਰ ਦੇ ਨਾਲ ਕੰਮਾ ਵੀ ਹੋ ਘੱਟ ਰਹੀ ਜੀ ਲੱਗਦੇ ਨਹੀਂ ਹੈਗੇ ਜੀ ਠੀਕ ਬਾਕੀ ਕਰ ਲੂ ਜਿੰਨਾ ਹੋਇਆ ਚੱਕ ਦਾਂਗੇ ਸਾਰਾ ਸਾਫ ਕਰ ਦਾਂ ਪਰ ਜੇ ਫੇਰ ਲਿਆਊਗਾ ਫੇਰ ਇਹਦੇ ਕਾਨੂੰਨੀ ਕਾਰਵਾਈ ਹੋਏਗੀ ਠੀਕ ਇਹ ਬੱਠੇ ਵੀ ਲਾ ਬੱਠੇ ਵੀ ਡੰਗਰਾਂ ਨੂੰ ਪੱਟੇ ਬਾਦ ਇੱਕ ਡੰਗਰਾਂ ਦੇ ਖਣੇੜਾ ਨਾਲ ਸਮਾਨ ਆਏ ਨਹੀਂ ਜੀ ਇਹਦਾ ਸੁਦਰਾ ਦੇ ਖਣੇੜਾ ਵਾਲਾ ਸਮਾਨ ਚੁ ਲੈ ਕਾ ਜੀ ਠੀਕ ਕੋਈ ਧੰਨਵਾਦ ਡਾਕਟਰ ਸਾਹਿਬ ਕੀ ਨਾਮ ਹੈ ਗੁਰਮਿੰਦਰ ਸਿੰਘ ਡਾਕਟਰ ਸਾਹਿਬ ਭਗਵਾਨਪੁਰਾ ਪਿੰਡ ਤੋਂ ਆਉਂਚਿਓ ਕੀ ਮੰਗਣਾ ਸੀ ਮਾਮਲਾ ਇਹ ਸੀਗਾ ਜੀ ਆਪਣੇ ਸੰਬਾਲਾ ਸ਼ਹਿਰ ਤੋਂ ਬੰਦਾ ਆ ਪਿੰਡ ਦਾ ਉਹ ਸਾਰਾ ਗੰਦਮਣ ਦੁਕਾਨਾਂ ਦਾ ਚੱਕ ਕੇ ਲਿਆ ਕੇ ਤੇ ਘਰੇ ਨੰਗਰਾਂ ਨੂੰ ਪਾਉਂਦਾ ਸੀਗਾ ਤੇ ਮਰਕੇ ਉਹਦਾ ਗੰਦਮਣ ਦਾ ਨਾਲ ਟੋਕਿਆਂ ਦੇ ਵਿੱਚ ਉਹਦਾ ਕੁਝ ਆਪਣੇ ਘਰ ਦੇ ਅੰਦਰ ਜਮਾ ਕਰੀ ਜਾਂਦਾ ਸੀ ਬਹੁਤ ਦੁਆਰ ਹਾਸ ਕੀ ਲੱਗਦਾ ਡਾਕਟਰ ਸਾਹਿਬ ਕੀ ਦਿਮਾਗੀ ਪਰੇਸ਼ਾਨੀ ਹੈ ਉਹ? ਹਾਂਜੀ ਦੇਖਾਂ ਤਾਂ ਲੱਗਦਾ ਹੈ ਕਿ ਸਾਈਕੋ ਆ ਬੰਦਾ। ਓਕੇ। ਆ ਪਰਿਵਾਰ ਇੱਕ ਮੈਂਬਰ ਵੀ ਅੰਦਰ ਰਹਿੰਦੇ ਸੀ ਕੀ ਉਹਨਾਂ ਦਾ ਵੀ ਚੈੱਕਅਪ ਵਗੈਰਾ ਕੀਤਾ ਜਾਊਗਾ? ਹਾਂਜੀ ਹਾਂ ਅਸੀਂ ਕਰਾਂਗੇ ਕੱਲ ਸੋਨੀ ਤੇ ਬਣਾ ਕੇ ਸੇਧਾਂ। ਤੁਸੀਂ ਮੁਕਾਮ ਦੇ ਅੰਦਰਲੇ ਹਾਲਾਤ ਦੇਖੇ? ਹਾਂਜੀ ਹਾਂ ਬਹੁਤ ਬੁਰਾ ਹਾਲ ਹੈ ਜੀ। ਜਿਹੜਾ ਜਿਹੜਾ ਫਾਟਾ ਬਣਾਇਆ ਹੋਇਆ ਇਹਨਾਂ ਨੇ ਉਹ ਵੀ ਬਹੁਤ ਬੁਰਾ ਹਾਲ ਆ ਜੀ। ਖਾਣ ਖਾੜ ਵੀ ਨਹੀਂ ਸਕਦੇ ਪਤਾ ਨਹੀਂ ਕਿਵੇਂ ਉਹ ਡੰਗਰ ਇੱਥੇ ਬਣਾਏ ਨੇ ਇਹਨਾਂ ਨੇ। ਬਹੁਤ ਬੁਰਾ ਹਾਲ ਹੈ ਇਹ ਫਿਰ ਸਮਾਨ ਸਾਰੇ ਹੀ ਪੂਰਾ ਟੋਟਲ ਸਾਫ ਕੀਤਾ ਜਾਊਗਾ ਹਾਂਜੀ ਹਾਂ ਸਾਰਾ ਸਾਫ ਕਰਾਵਾ ਜਿਹੜੇ ਪਸ਼ੂ वगैरह ਰੱਖੇ ਹੋਏ ਉਹ ਉਹ ਦੇਖਦੇ ਆਂ ਜੀ ਉਹਨਾਂ ਵਿੱਚ ਜੋ ਹੋਰ ਕਿਸੇ ਪ੍ਰਬੰਧ ਹੋਇਆ ਤਾਂ ਦੇਖਦਾ ਉਹ ਬਾਅਦ ਸਪਾਈਟਾਂ ਨੂੰ ਉਹ ਕਿ ਖਾਣ ਪੀਣ ਜਿਹੜੇ ਉਹਨਾਂ ਨੂੰ ਚੀਜ਼ਾਂ ਪਾਉਂਦੇ ਨੇ ਉਹ ਵੀ ਫੇਰੇ ਫੇਰੇ ਫਰੂਟ ਵਗੈਰਾ ਹੀ ਹਾਂਜੀ ਉਹ ਦੱਸਿਆ ਉਹਨਾਂ ਨੇ ਜਿਹੜੇ ਪੱਟੇ-ਪੱਟੇ ਦਾ ਪਾਉਂਦੇ ਨੇ ਵੀ ਇਹੀ ਪਾਉਂਦਾ ਸਾਰੇ ਇਸ ਟਮਰ ਵਾਲੇ ਤੋਂ ਲਿਆ ਇਹ ਕੰਪਲੇਂਟ ਫਿਰ ਪਿੰਡ ਵਾਸੀਆਂ ਵੱਲੋਂ ਦਿੱਤੀ ਹੈ। ਹਾਂਜੀ ਪਿੰਡ ਵਾਸੀ। ਜਿਹੜਾ ਸਮਾਨ ਇਕੱਠਾ ਹੋ ਗਿਆ ਕਿੱਥੇ ਰਿਹਾ? ਤੇ ਕਿਤੇ ਇਹਦਾ ਨਾ ਭਰਾ ਦਾ ਕੋਈ ਕੰਮ ਪਾਇਆ। ਜਗਾ ਉਹ ਉੱਪਰ ਬਣਾ ਕੇ ਜਦੋਂ ਬਾਅਦ ਕਰੀ ਸਫਾਈ ਕਰਕੇ ਅਸੀਂ ਕਾਨੂੰਨ ਦੇ ਵਿੱਚ ਚੁਕਾ ਦਾਂਗੇ। ਠੀਕ। ਕੀ ਨਾਮ ਹੈ ਜੀ ਤੁਹਾਡਾ? ਕਰਮਜੀਤ। ਇਹਦਾ ਪਿੰਡ ਹੈ ਜੀ? ਭਵਨਪੁਰਾ। ਆ ਤੁਸੀਂ ਪਿੰਡ ਦੇ ਵਿੱਚ ਆਹ ਸਮਾਨ ਇਕੱਠਾ ਕੀਤਾ ਹੋਇਆ ਕੀ ਕਹਿਣਾ ਚਾਹੁੰਦੇ ਹੋ? ਇਹਦੇ ਵਿੱਚ ਕੀ ਕਹਿਣਾ ਵਸੂਣਾ ਵੇਚਣਾ ਥੋੜੇ ਜਿਹਾ ਲੇਟ ਹੋ ਗਿਆ ਕਿਉਂ ਪੰਚਾਇਤ ਮੇਰੇ ਤੇ ਉਹ ਸੁਫਾਈ ਵਾਰੀ ਵਾਰੀ ਜਾਂਦੇ ਚੱਲ ਵੀ ਕਹਿੰਦੇ ਸਫਾਈ ਕਰ ਪਰ ਇਹ ਸਾਮਾਨ ਦੇ ਵਿੱਚ ਵਿੱਚ ਗੰਦਾ ਸਾਮਾਨ ਵੀ ਤੁਸੀਂ ਜਿਹੜਾ ਕਾਫੀ ਰੱਖਿਆ ਹੋਇਆ ਸੀਗਾ ਦੇਖੋ ਜੀ ਗੰਦਾ ਕੋਈ ਨਹੀਂ ਗਏ ਦੇ ਵਿੱਚ ਆ ਮੈਂ ਉਹਦਾ ਫੈਰਾ ਕੀਆ ਕਾਕੇ ਉਹ ਜਿਹੜੇ ਜੂਸ ਆ ਨੂੰ ਜੂਸ ਆਲਾ ਕੋਈ ਚੀਜ਼ ਹੀ ਨਹੀਂ ਜੂਸ ਆਲਾ ਹੈਗਾ ਪਿੰਡਾਂ ਦੇ ਕਹਰੇ ਕਾफी ਸਮੇ ਤੋਂ ਪਿੰਡਾਂ ਦੇ ਤਾਂ ਬਹੁਤ ਹੁਸ਼ਕਰ ਨੇ ਉਹਨੂੰ ਮੇਰੀ ਗੱਲ ਸੁਣ ਵੇ ਤਾਂ ਮੈਨੂੰ ਪਤਾ ਚੀਜ਼ ਸਮੈਲ ਲਿਆ ਕੇ ਮੈਂ ਉਹਨ ਇੱਕ ਮਾਣ ਤੁਸੀਂ ਕਿੰਨੇ ਦਿਨ ਬਾਅਦ ਚਕਾਉਂਦੇ ਸੀਗੇ ਇਹ ਮੈਂ ਜਮਾ ਈ ਸਾਲ ਬਾਅਦ ਇਲਾਕੇ ਸਮਾਂ ਹੋ ਗਿਆ ਕਿੱਥੇ ਕਰਦੇ ਆ ਫੇਰ ਸ਼ਾਮਾ 2 ਸਾਲ ਹੋ ਗਏ ਇੱਥੇ ਬਾਕੂ ਜੀ ਬਹੁਤ ਸਾਰਾ ਗੰਦਾ ਨਿਕਲਿਆ ਵਾ ਇਹਦੇ ਨਾਲੇ ਬਿਮਾਰੀਆਂ ਫੈਲਦੀਆਂ ਨੇ ਪਿੰਡ 'ਚ ਦੇਖੋ ਜੀ ਇੱਕ ਗੱਲ ਸੁਣੋ ਤੁਸੀਂ ਕਹਿਨੋ ਗੰਦਾ ਸਮਾਨ ਨਿਕਲਿਆ ਗੰਦਾ ਸਮਾਨ ਮੈਂ ਇੱਕ ਵੀ ਨਹੀਂ ਇਕੱਠਾ ਕਰਿਆ ਹੋਇਆ ਸਮਝਿਆ ਇਹ ਤੁਸੀਂ ਕਹਿ ਰਹੇ ਹੋ ਕੀ ਕੀ ਤੁਸੀਂ ਇਕੱਠਾ ਕਰਕੇ ਲਿਆਉਂਦੇ ਸੀ ਕੀ ਕੀ ਦੇ ਕਿਲਫਾਫਾ ਇੱਕ ਬੋਤਲ ਹਾਂ ਹੋਰ ਕੀ ਕਰਨਾ ਦੱਸੋ ਮੈਨੂੰ ਪਸ਼ੂ ਵੀ ਰੱਖੇ ਨੇ ਕੋਈ ਪਸ਼ੂ ਰੱਖੇ ਨੇ 13 ਡੰਗਰ ਨੇ ਇਹ ਜਿੰਨਾਂ ਨੂੰ ਮੈਂ ਫਲੂਟ ਲਿਆ ਕੇ ਕਹਾਂਦਾ ਸੀ ਸਾਰੇ ਵਿੱਚ ਉਹ ਲਖਾਵਾਂ ਨਿਕਲ ਆਇਲ ਉਹ ਇਕੱਠਾ ਹੰਦਾ ਜਿਹੜਾ ਫਰੂਟ ਪਾਉਂਦੇ ਸੀ ਉਹ ਬੜਿਆ ਸੜਿਆ ਪਾਉਂਦੇ ਸੀ ਤੁਸੀਂ ਉਹ ਬੜਿਆ ਸੜਿਆ ਥੋੜਾ ਜਿਹੜੇ ਦਾਗ ਹੀ ਹੁੰਦਾ ਉਹ ਪਾਉਣਾ ਫਿਰ ਦਾਗ ਹੀ ਗੜਿਆ ਸੜਿਆ ਤਾਂ ਹੋਵੇ ਕੀੜਾ ਪੈਂਦਾ ਉਹਦੇ 'ਚ ਹਾਂ ਪਿੰਡ ਵਾਸੀਆ ਬੰਦੇ ਜਿਹੜਾ ਸਮਾਨ ਛਕਾਇਆ ਜਾ ਰਿਹਾ ਕਿੱਥੇ ਲੈ ਕੇ ਜਾ ਰਹੇ ਹੋ ਇਹ ਫਿਰ ਮੈਂ ਪਲਾਟ 'ਚ ਲੈ ਰਹਾ ਮੇਰੇ ਕੋ ਭਾਈ ਰੇ ਉੱਥੋਂ ਸ਼ਾਂਤੀ ਕਰਕੇ ਮੈਂ ਕੋੜੀ ਨੂੰ ਬਿਚੂਗਾ ਇਹ ਪਿੰਡ ਤੇ ਆ ਜਾਂ ਬਾਹਰ ਕਿੰਨੇ ਦਿਨ ਚੱਕੇਗਾ ਉਤੋਂ ਉਹਨਾਂ ਕੱਲ ਨੂੰ ਸ਼ੁਰੂ ਕਰ ਦੇਣਾ ਚੱਕਣਾ ਇੱਥੇ ਫਿਰ ਹੁਣ ਦੁਬਾਰਾ ਤਾਂ ਨਹੀਂ ਮਤਲਬ ਸਮਾਨ ਇੱਥੇ ਲਿਆ ਕੇ ਦੁਬਾਰੇ ਕਿਉਂ ਰੱਖਾਂਗੇ ਆਪਾਂ ਇਹ ਬਹੁਤ ਗਵਾਹ ਕਿਹਦਾ ਹੈ ਡਾਕਟਰ ਸਾਹਿਬ ਕੀ ਦਿਮਾਗੀ ਪਰੇਸ਼ਾਨੀ ਹੈ ਹਾਂਜੀ ਦੇਖਾਂ ਨੂੰ ਲੱਗਦਾ ਹੈ ਕਿ ਸਾਈਕੋ ਆ ਬੰਦਾ ਸਾਨੂੰ ਦੱਸੋ ਕਿ ਤੁਹਾ ਪਰਿਵਾਰਿਕ ਮੈਂਬਰ ਵੀ ਅੰਦਰ ਰਹਿੰਦੇ ਸੀ ਕੀ ਉਹਨਾਂ ਦਾ ਵੀ ਚੈੱਕਅਪ ਵਗੈਰਾ ਕੀਤਾ ਜਾਊਗਾ ਜੀ ਹਾਂਜੀ ਹਾਂ ਅਸੀਂ ਕਰਾਂਗੇ ਕੱਲ੍ਹ ਸਵੇਰੇ ਤੇ ਬਣਾ ਕੇ ਤੇ ਦੰਗ ਤੁਸੀਂ ਮੁਕਾਮ ਦੇ ਅੰਦਰ ਦੇ ਹਾਲਾਤ ਦੇਖਿਆ ਹਾਂਜੀ ਹਾਂ ਬਹੁਤ ਬੁਰਾ ਹਾਲ ਹੈ ਜੀ ਜਿਹੜਾ ਬਾੜਾ ਬਣਾਇਆ ਹੋਇਆ ਇਹਨਾਂ ਨੇ ਉਹ ਵੀ ਬਹੁਤ ਬੁਰਾ ਹਾਲ ਹੈ ਜੀ ਆਣੇ ਖਰਬ ਨੇ ਸਾਹ ਪਤਾ ਨਹੀਂ ਕਿਵੇਂ ਉਹ ਡੰਗਰ ਉੱਤੇ ਬਣਾਏ ਨੇ ਜੀ ਬਹੁਤ ਬਰਾਹਲ ਹੈ ਇਹ ਫਿਰ ਸਮਾਨ ਸਾਰੇ ਹੀ ਪੂਰਾ ਟੋਟਲ ਸਾਫ ਕੀਤਾ ਜਾਊਗਾ ਹਾਂਜੀ ਹਾਂ ਸਾਰਾ ਸਾਫ ਕਰਾਵਾ ਜਿਹੜੇ ਪਸ਼ੂ वगैरह ਰੱਖੇ ਹੋਏ ਉਹ ਉਹ ਦੇਖਦੇ ਆਂ ਜੀ ਉਹਨਾਂ ਵਿੱਚ ਜੋ ਹੋਰ ਕਿਸੇ ਪ੍ਰਬੰਧ ਹੋਇਆ ਤਾਂ ਦੇਖਦਾ ਉਹ ਬਾਅਦ ਸਫਾਈ ਤਾਂ ਨੂੰ ਹੋ ਕੇ ਖਾਣ ਪੀਣ ਜਿਹੜੇ ਉਹਨਾਂ ਨੂੰ ਚੀਜ਼ਾਂ ਪਾਉਂਦੇ ਨੇ ਉਹ ਵੀ ਫੇਲੇ ਹੋਏ ਫਰੂਟ ਵਗੈਰਾ ਹੀ ਹਾਂਜੀ ਉਹ ਦੱਸਿਆ ਉਹਨਾਂ ਨੇ ਜਿਹੜੇ ਪੱਤੇ ਪੁੱਤੇ ਤਾਂ ਪਾਉਂਦੇ ਨੇ ਵੀ ਇਹੀ ਪਾਉਂਦਾ ਸਾਰੇ ਇਸ ਸਮਰਾਲੇ ਤੋਂ ਲਿਆ ਕੇ ਇੱਕ ਕੰਪਲੇਂਟ ਫਿਰ ਪਿੰਡ ਵਾਸੀਆਂ ਵੱਲੋਂ ਦਿੱਤੀ ਗਈ ਹੈ। ਹਾਂਜੀ ਪਿੰਡ ਵਾਸੀ। ਜਿਹੜਾ ਸਮਾਂ ਟਿਕਾਣਾ ਲਾ ਕੇ ਕਿੱਥੇ ਨੇ? ਇਹ ਤੇ ਕਿਤੇ ਇਹਦਾ ਨਾ ਭਰਾ ਦਾ ਕੋਈ ਕੰਮ ਪਾਇਆ। ਜਗਾ ਉਹ ਉੱਪਰ ਬਣਾ ਕੇ ਜੋ ਦੋ ਵਾਰ ਕਰੀ ਸਫਾਈ ਕਰਕੇ ਅਸੀਂ ਕਾਨੂੰਨ ਦੇ ਵਿੱਚ ਚੁਕਾ ਦਾਂਗੇ। ਠੀਕ। ਕੀ ਨਾਮ ਹੈ ਜੀ ਤੁਹਾਡਾ? ਕਰਮਜੀਤ। ਇਹਦਾ ਪਿੰਡ ਹੈ ਭਵਾਂ ਕੋਲ। ਅਤੇ ਤੁਸੀਂ ਪਿੰਡ ਦੇ ਵਿੱਚ ਆਹ ਜਿਹੜਾ ਸਾਮਾਨ ਇਕੱਠਾ ਕੀਤਾ ਹੋਇਆ ਕੀ ਕਹਿਣਾ ਚਾਹੁੰਦੇ ਹੋ ਇਹਦੇ ਵਿੱਚ ਕੀ ਕਹਿਣਾ ਬਸ ਮੈਂ ਵੇਚਣਾ ਥੋੜਾ ਜਿਹਾ ਲੇਟ ਹੋ ਗਿਆ ਕਿਉਂ ਪੰਚਾਇਤ ਮੇਰੇ ਤੇ ਉਹ ਸਫਾਈ ਵਾਰੀ ਜਾ ਰਹੀ ਚੱਲ ਵੀ ਕਹਿੰਦੀ ਸਫਾਈ ਕਰ ਸਾਰੇ ਇਸ ਸਮਾਨ ਦੇ ਵਿੱਚ ਵਿੱਚ ਗੰਦਾ ਸਮਾਨ ਵੀ ਤੁਸੀਂ ਜਿਹੜਾ ਕਾਫੀ ਰੱਖਿਆ ਹੋਇਆ ਸੀਗਾ ਦੇਖੋ ਜੀ ਗੰਦਾ ਕੋਈ ਨਹੀਂ ਗਏ ਦੇ ਵਿੱਚ ਆ ਮੈਂ ਉਹਦਾ ਫੈਰਾ ਕੀਆ ਕਾਕੂ ਉਹ ਜਿਹੜੇ ਜੂਸ ਆਹ ਨੂੰ ਜੂਸ ਆਲਾ ਕੋਈ ਚੀਜ਼ ਹੀ ਨਹੀਂ ਜੂਸ ਆਲਾ ਹੈਗਾ ਪਿੰਡਾਂ ਦੇ ਕਹਰੇ ਕਾਫੀ ਸਮੇ ਤੋਂ ਪਿੰਡਾਂ ਦੇ ਤਾਂ ਬਹੁਤ ਹੁਸ਼ਕੈਨ ਨੇ ਉਹਨੂੰ ਮੇਰੀ ਗੱਲ ਸੁਣ ਉਹ ਤਾਂ ਮੈਨੂੰ ਪਤਾ ਚੀਜ਼ ਸਮੈਲ ਲਿਆ ਕੇ ਮੈਂ ਉਹਨਾਂ ਇੱਕ ਕਮਾਨ ਤੁਸੀਂ ਕਿੰਨੇ ਦਿਨ ਬਾਅਦ ਚਕਾਉਂਦੇ ਸੀਗੇ ਇਹ ਮੈਂ ਜਮਾ ਈ ਸਾਲ ਬਾਅਦ ਇਲਾਕੇ ਸਮਾਂ ਹੋ ਗਿਆ ਕਿੱਥੇ ਕਰਦੇ ਆ ਇਹ ਸ਼ਾਮਾ 2 ਸਾਲ ਹੋ ਗਏ ਇੱਥੇ ਪਰ ਬਾਕੂ ਜੀ ਬਹੁਤ ਸਾਮਾਨ ਗੰਦਾ ਨਿਕਲਿਆ ਵਾ ਇਹਦੇ ਨਾਲ ਬਿਮਾਰੀਆਂ ਫੈਲਦੀਆਂ ਨੇ ਪਿੰਡ 'ਚ ਦੇਖੋ ਜੀ ਇੱਕ ਗੱਲ ਸੁਣੋ ਤੁਸੀਂ ਕਹਿੰਦੇ ਹੋ ਗੰਦਾ ਸਾਮਾਨ ਨਿਕਲਿਆ ਗੰਦਾ ਸਾਮਾਨ ਮੈਂ ਇੱਕ ਕਿਉਂ ਇਕੱਠਾ ਕਰਿਆ ਹੋਇਆ ਸਮਝਿਆ ਇਹ ਤੁਸੀਂ ਕਹਿ ਰਹੇ ਹੋ ਕੀ ਕੀ ਤੁਸੀਂ ਇਕੱਠਾ ਕਰਕੇ ਲੈਂਦੇ ਸੀ ਕੀ ਕੀ 1 ਕਿਲੋ ਵਾਵਾ 1 ਬੋਤਲ ਹਾਂ ਹੋਰ ਕੀ ਕਰਨਾ ਦੱਸੋ ਮੈਂ ਪਸ਼ੂ ਵੀ ਰੱਖੇ ਨੇ ਕੋਈ ਪਸ਼ੂ ਰੱਖੇ ਨੇ 13 ਡੰਗਰ ਨੇ ਇਹਨਾਂ ਨੂੰ ਮੈਂ ਫਰੂਟ ਲਿਆ ਕੇ ਕੌਣ 라ਦੀ ਹੋਰ ਵਿੱਚ ਉਹ ਵਾਵਾ ਨਿਕਲਾਈ ਲਵਾਵਾ ਇਕੱਠਾ ਹੁੰਦਾ ਜਿਹੜਾ ਫਰੂਟ ਪਾਉਂਦੇ ਸੀ ਉਹ ਬੜਿਆ ਸੜਿਆ ਪਾਉਂਦੇ ਸੀ ਤੁਸੀਂ ਉਹ ਗਲਿਆ ਸੜਿਆ ਥੋੜਾ ਜਿਹੜੇ ਦਾਗੀ ਹੁੰਦਾ ਉਹ ਪਾਉਣਾ ਜਿਹੜੇ ਦਾਗੀ ਗਲਿਆ ਸੜਿਆ ਤਾਂ ਉਹ ਵੀ ਕੀੜਾ ਪੈਂਦਾ ਉਹਦੇ 'ਚ ਹੋ ਪਿੰਡ ਵਾਸੀਆਂ ਬੋਲੋ ਜਿਹੜਾ ਸਮਾਨ ਛਕਾਇਆ ਜਾ ਰਿਹਾ ਕਿੱਥੇ ਲੈ ਕੇ ਜਾ ਰਹੇ ਹੋ ਇਹ ਮੈਂ ਪਲਾਟ 'ਚ ਲੈ ਰਿਹਾ ਮੇਰੇ ਕੋ ਭਾਈ ਰੇ ਉੱਥੋਂ ਸ਼ਾਂਤੀ ਕਰਕੇ ਮੈਂ ਕੋੜੀ ਨੂੰ ਬਿਚੂਗਾ ਤੇ ਵੀ ਇਹ ਪਿੰਡ 'ਚ ਹੈ ਜਾਂ ਬਾਹਰ ਇਹ ਕਿੰਨੇ ਦਿਨ ਚੱਕੇਗਾ ਉੱਥੋਂ ਉਹਨਾਂ ਕੱਲ੍ਹ ਨੂੰ ਸ਼ੁਰੂ ਕਰ ਦੇਣਾ ਚੱਕਣਾ ਇੱਥੇ ਫਿਰ ਹੁਣ ਦੁਬਾਰਾ ਤਾਂ ਨਹੀਂ ਮਤਲਬ ਸਮਾਨ ਇੱਥੇ ਲਿਆ ਕੇ ਦੁਬਾਰੇ ਕਿਉਂ ਰੱਖਾਂਗੇ ਆਪਾਂ ਕੀ